ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਖਾਸ ਸ਼ਹਿਰ ਪੱਟੀ, ਤਹਿਸੀਲ ਵੀ ਪੱਟੀ ਆ ਦੋਸਤੋ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਨਿਤਿਨ ਦੇ ਕੋਲੇ ਆਏ ਆ। ਪਸ਼ੂ ਵਿਕਰੀ ਵਾਲੇ ਦੋਸਤੋ ਇੱਥੇ ਤਕਰੀਬਨ ਤੁਹਾਨੂੰ ਦਿਖਾਉਂਦੇ ਰਹੀਦਾ, ਪਸ਼ੂ ਘੱਟੋ ਘੱਟ ਵੀ 8 ਤੋਂ 10 ਨਗ ਜਿਹੜੇ ਐਵਰੀ ਟਾਈਮ ਜਿਹੜੇ ਅਵੇਲੇਬਲ ਹੁੰਦੇ ਨੇ। ਫਾਰਮ ਵਾਲੀਆਂ ਵੱਛੀਆਂ ਨੇ ਦੱਸਣ ਮੁਤਾਬਕ ਬਾਈ ਨਿਤਿਨ ਦੇ। ਪਹਿਲ ਦੇ ਆਧਾਰ ਤੇ ਘਰੇ ਵਿਜ਼ਿਟ ਕਰਕੇ ਦੋ ਟਾਈਮ ਚੁਆਈ ਜ਼ਰੂਰ ਕਰ ਲਿਓ ਸੋਏ ਪਸ਼ੂ ਦੀ, ਟਿੱਪ ਕੇ ਜਿਹੜਾ ਪਸ਼ੂ ਗੱਭਣ ਉਹਦੀ ਤਸੱਲੀ ਕਰਨ ਤੋਂ ਬਾਅਦ ਸੌਦਾ ਕਰ ਲਿਓ। ਆਓ ਕਰਦੇ ਹਾਂ ਗੱਲਬਾਤ ਬਾਈ ਨਿਤਿਨ ਦੇ ਨਾਲ। ਸਭ ਤੋਂ ਪਹਿਲਾਂ ਭਰਾ ਨਿਤਿਨ, ਕੀ ਹਾਲ ਚਾਲ ਵੀਰੇ?
ਬਹੁਤ ਵਧੀਆ ਭਾਜੀ, ਤੁਸੀਂ ਸੁਣਾਓ ਕਿੱਦਾਂ, ਠੀਕ ਠਾਕ ਜੀ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਹੋਰ ਸਾਰੇ ਵੀਰਾਂ ਭਰਾਵਾਂ ਨੂੰ, ਦਰਸ਼ਕਾਂ ਨੂੰ, ਜਿਹੜੇ ਵੀਰ ਦੂਰੋਂ ਨੇੜੇ ਚੈਨਲ ਵੇਖਦੇ ਪਏ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਭਰਾ?
ਬਸ ਵਧੀਆ ਭਾਜੀ, ਠੀਕ ਹੈ।
ਨਿਤਿਨ ਬਾਈ, ਨਵੇਂ ਭੈਣ ਭਰਾ ਜਿਹੜੇ ਜੁੜੇ ਆਪਣੇ ਨਾਲ, ਉਹਨਾਂ ਨੂੰ ਟਿਕਾਣਾ ਦੱਸ ਦਈਏ ਵੀ ਚੁਬਾਰਾ ਸਾਹਿਬ ਗੁਰਦੁਆਰਾ ਖਾਸ ਵਿਜ਼ਿਟ ਕਰ ਲੈਣ ਪੁੱਛ ਕੇ ਇੱਥੇ।
ਬਿਲਕੁਲ ਜੀ।
ਤੇ ਬਾਕੀ
ਜੀ ਭਾਜੀ, ਜਿਹੜੇ ਬੰਦੇ ਨਵੇਂ ਆਏ ਆ, ਜਿੱਥੇ ਮੇਨ ਵਿਜ਼ਿਟ ਕਰਨੀ ਪੱਟੀ ਸ਼ਹਿਰ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਨੂੰ ਪੱਟੀ ਪੈਂਦੀ ਹੈ।
ਹਾਂਜੀ
ਜਿਹੜੀ ਮੇਨ ਆਪਾਂ ਨੂੰ ਤੁਸੀਂ ਜਿਹੜਾ ਵੀਰ ਭਰਾ ਦੂਰੋਂ ਨੇੜੇ ਆਉਂਦਾ ਚੱਲ ਕੇ, ਐਡਰੈਸ ਆਪਣਾ ਹੈਗਾ ਚੁਬਾਰਾ ਸਾਹਿਬ ਗੁਰਦੁਆਰਾ ਬਿਲਕੁਲ ਨਾਲ ਪੈਂਦਾ, ਮਸ਼ਹੂਰ ਗੁਰਦੁਆਰਾ ਪੂਰਾ ਪੱਟੀ 'ਚ।
ਬਿਲਕੁਲ ਬਿਲਕੁਲ।
ਹਾਂਜੀ
ਸੋ ਨਿਤਿਨ ਬਾਈ, ਇਹ ਤਾਂ ਐਡਰੈਸ ਹੋ ਗਿਆ, ਬਾਕੀ ਨੰਬਰ ਆਪਾਂ ਲਗਾਤਾਰ ਚੱਲਦੇ ਕਰ ਦਾਂਗੇ। ਪਹਿਲਾਂ ਇੱਕ ਫਸਟਲੀ ਨੰਬਰ ਵੀ ਦੱਸ ਦਿਓ ਨਾਲ ਦੀ ਨਾਲ।
ਬਿਲਕੁਲ ਜੀ, ਆਪਣਾ ਨੰਬਰ ਹੈਗਾ 98768 84460, ਨਿਤਿਨ ਨਾਮ ਮੇਰਾ ਭਾਜੀ।
ਹਾਂਜੀ ਠੀਕ ਹੈ, ਠੀਕ ਆ।
ਹਾਂਜੀ,
ਤੇ ਬਿਲਕੁਲ ਜਿਹੜਾ ਦੋਸਤੋ ਮਸ਼ਹੂਰ ਥਾਂ ਟਿਕਾਣਾ ਵੱਜਦਾ ਬਿੱਲੇ ਬਾਈ ਦਾ, ਠੀਕ ਆ, ਫਾਦਰ ਸਾਹਿਬ ਵੀ ਆ। ਬਾਕੀ ਦਮੜੀ ਦੇ ਨਾਮ ਤੇ ਬਹੁਤੇ ਵੀਰ ਜਾਣਦੇ ਹੋ, ਠੀਕ ਆ, ਪਸ਼ੂ ਵਪਾਰ ਦਾ ਕੰਮ ਹੈ। ਤੇ ਪਿਛਲੇ ਕੁਝ ਸਮੇਂ ਪਹਿਲਾਂ ਜਿਹੜੇ ਦੋਸਤੋ ਗੁਜ਼ਰ ਗਏ ਸਨ ਭਾਜੀ ਦਮੜੀ ਹੋਣੀ, ਫਿਲਹਾਲ ਜਿਹੜਾ ਵਪਾਰ ਭਾਜੀ ਬਿੱਲਾ ਤੇ ਵੀਰ ਨਿਤਿਨ ਕਰਦੇ ਪਏ ਆ, ਠੀਕ ਆ। ਵਿਕਰੀ ਦੇ ਪਸ਼ੂ ਆਉਂਦੇ ਇਸ ਘਰੇ, ਬਾਕੀ ਤੁਸੀਂ ਸਮੇਂ-ਸਮੇਂ ਦੇ ਨਾਲ ਸੰਪਰਕ ਬਣਾ ਕੇ ਰੱਖ ਸਕਦੇ ਹੋ। ਆਨਲਾਈਨ ਡਿਲੀਵਰੀ ਕਿਸੇ ਨੇ ਵੀਰ ਨੇ ਲੈਣੀ ਆ, ਤਸੱਲੀ ਤੁਸੀਂ ਵੀਡੀਓ ਕਾਲ ਤੇ ਚੁਆਈ ਕਰਕੇ ਇੱਕ ਟਾਈਮ ਦੋ ਟਾਈਮ ਤਸੱਲੀ ਕਰ ਲਿਓ। ਅੱਜ ਫਿਲਹਾਲ ਆਪਾਂ ਪਸ਼ੂ ਦਿਖਾਉਣੇ ਆ ਤੁਹਾਨੂੰ, ਆਜੋ ਕਰਦੇ ਹਾਂ ਸ਼ੁਰੂਆਤ ਕਿਸੇ ਨਾ ਕਿਸੇ ਪਾਸਿਓਂ। ਨਿਤਿਨ ਬਾਈ, ਕਿੱਧਰੋਂ ਕਰੀਏ ਸ਼ੁਰੂਆਤ? ਆ ਝੋਟੀ ਤੋਂ ਕਰ ਦਈਏ ਸਟਾਰਟ।
ਇੱਥੋਂ ਸ਼ੁਰੂਆਤ ਕਰਨੀ ਝੋਟੀ। ਬਿਲਕੁਲ ਜੀ ਸੰਧੂ ਸਾਹਿਬ, ਪਹਿਲਾ ਸੂਆ ਝੋਟੀ ਸੂਈ ਆ।
ਪਹਿਲਾ ਸੂਆ ਜੀ।
ਹਾਂਜੀ, ਸੂਈ ਨੂੰ ਅੱਜ ਚੌਥਾ ਦਿਨ ਆ।
ਲਓ ਜੀ,
ਬੋਲਾ ਜਿਹੜਾ ਥੱਲੇ 9-10 ਲੀਟਰ ਤਿਆਰ ਆ, 9 ਕਿਲੋ ਕਹਿ ਕੇ ਦਵਾਂਗੇ।
ਹਾਂਜੀ ਲਓ ਜੀ, ਠੀਕ ਹੈ।
ਠੀਕ ਹੈ। ਹਾਂਜੀ
ਪਹਿਲਾਂ ਆਓ ਤੇ ਪਹਿਲਾਂ ਪਾਓ ਦੇ ਆਧਾਰ ਤੇ ਕੰਮ ਹੋਣੇ ਆ ਦੋਸਤੋ। ਆਹ ਝੋਟੀ ਵੇਖ ਸਕਦੇ ਹੋ ਤੁਸੀਂ, ਥਣ ਥੁਣ ਦੀ ਕੁਆਲਿਟੀ ਵੇਖੋ ਤੇ ਆਹ ਜਿਹੜੀ ਲੇਵਟੀ ਆ, ਠੀਕ ਆ, ਫਸਟ ਟਾਈਮਰ ਆ, ਪਹਿਲਾ ਸੂਆ ਸੂਈ ਆ।
ਲਓ ਜੀ,
ਤੇ ਥੱਲੇ ਬੱਚਾ ਫੀਮੇਲ ਆ ਗਈ, ਫੀਮੇਲ ਕਾਫ ਆ, ਠੀਕ ਆ।
ਠੰਡੀ ਸੀਲ ਵੀ ਪੂਰੀ, ਫੀਮੇਲ ਕਾਫ ਆ।
ਤੇ ਦਿਨ ਕਿੰਨੇ ਹੋ ਗਏ ਵੀ ਨਿਤਿਨ ਸੂਈ ਨੂੰ?
ਇਹਨੂੰ ਸੂਈ ਨੂੰ ਬਾਬਾ ਜੀ ਤੀਜਾ ਦਿਨ ਹੈ, ਤੀਜਾ ਚੌਥਾ ਦਿਨ ਹੈ ਜੀ। ਇਹ ਤਿੰਨ ਝੋਟੀਆਂ ਲਈਆਂ ਤੁਹਾਡੇ ਅੱਗੇ ਅੱਗੇ ਦੋ ਗਈਆਂ ਜੀ ਹੁਣੇ ਜੀ।
ਤੀਜਾ ਚੌਥਾ ਦਿਨ। ਬਿਲਕੁਲ ਬਿਲਕੁਲ, ਤੀਜਾ ਚੌਥਾ ਦਿਨ ਆ, ਪਹਿਲਾ ਸੂਆ।
ਹਾਂਜੀ,
ਤੇ ਮੂੰਹ ਦੰਦੋਂ ਕੋਈ ਹੈਗਾ ਕੋਈ?
ਮੂੰਹੋਂ ਚਾਰ ਦੰਦ ਆ ਬਾਬਾ ਜੀ।
ਚੌਕੀ ਹੈ ਮੂੰਹੋਂ।
ਹਾਂਜੀ,
ਬਾਕੀ ਸਿੰਗੀ ਸੁੰਗੀ ਆ ਜਿਹੜੀ ਭਰਾਵੋ ਦੇਖ ਲਓ ਤੁਸੀਂ, ਆਹ ਵੇਖੋ ਫੇਸ ਫੂਸ ਦੀ ਕੁਆਲਿਟੀ ਵੇਖ ਸਕਦੇ ਹੋ, ਠੀਕ ਆ। ਆਹ ਸਿੰਗੀ ਆ, ਆਹ ਜਿਹੜਾ ਬੱਚਾ ਥੱਲੇ ਫੀਮੇਲ ਕਾਫ ਆ, ਠੀਕ ਆ, ਤੇ ਕਾਫ ਚੰਗਾ, ਠੀਕ ਆ, ਫੀਮੇਲ ਕੱਟੀ ਤੁਸੀਂ ਇਹ ਮਗਰ ਦੇਖ ਸਕਦੇ।
ਫੀਮੇਲ ਕਾਫ ਹੈ ਜੀ।
ਹੁਣ ਬੌਲੇ ਦੀ ਹੈ ਫਿਰ।
ਬਿਲਕੁਲ ਜੀ, ਕੋਈ ਜਿੱਦਾਂ ਮਰਜ਼ੀ ਕੋਈ ਮੰਨ ਲੈ, ਚੌਥੇ ਦਿਨ ਦੀ ਤਿਆਰੀ ਜੀ ਹੈ ਜੀ।
ਅੱਛਾ,
ਹਾਂਜੀ, ਆ ਠੰਡੀ ਠੁੰਡੀ ਪੂਰੀ ਹੈ ਜੀ, ਕੋਈ ਇਦਾਂ ਕੋਈ ਲੱਤ ਛੜਾ ਵਾਲਾ ਕੋਈ ਚੱਕਰ ਨਹੀਂ ਇਹਨੂੰ।
ਆਹ ਦੇਖੋ, ਠੀਕ ਹੈ, ਠੀਕ। ਆਹ ਬੱਚਾ ਥੋੜਾ ਬੱਚੇ ਦੰਦ ਨੂੰ ਮਾਰੇ ਪਿੱਛੇ,
ਹਾਂਜੀ, ਜਿਹੜਾ ਬੱਚਾ ਜਿਹਾ ਛੱਡੀ ਉਹਨੇ ਦੰਦ ਮਾਰਿਆ ਥੱਲੇ ਇੱਥੇ ਆਹ ਮਾਰਿਆ ਉਹਨੇ।
ਆਹ ਥਣ ਤੇ ਦੰਦ ਮਾਰਿਆ।
ਹਾਂਜੀ,
ਚਲੋ ਬਾਕੀ ਚਵਾਈ ਬਈ ਨਿਤਿਨ ਕਿੱਦਾਂ ਲੱਗੀ ਆ?
ਚਵਾਈ ਬਿਲਕੁਲ ਆ ਲਓ ਭਾਜੀ,
ਲੈ
ਲਓ ਜੀ।
ਲੈ ਵੀ ਦੋਸਤੋ ਵੀ ਇਸ ਤੋਂ ਠੰਡਾ ਧੀਰਾ ਪਸ਼ੂ ਆਪਾਂ ਨਾਰਮਲ ਕਈ ਵਾਰ ਬਹੁਤ ਘੱਟ ਚਾਂਸ ਹੁੰਦੇ ਵੀ ਇਹੋ ਜਿਹਾ ਪਸ਼ੂ ਵੇਖਣ ਦੇ ਵਿੱਚ ਨਜ਼ਰ ਆਵੇ। ਤੇ ਆਹ ਝੋਟੀ ਆ, ਖੋਲ ਕੇ ਤੋਰ ਕੇ ਦਿਖਾਉਣੇ ਆਪਾਂ ਤੁਹਾਨੂੰ। ਅੱਜ ਤੀਜੇ ਦਿਨ ਦੀ ਵਿਆਈ ਆ, ਠੀਕ ਆ, ਆਹ ਤੀਸਰੇ ਦਿਨ ਕੀ ਵਿਆਈ ਆ ਦੋਸਤੋ, ਪਹਿਲਾ ਵਿਆਂਤ ਆ। ਤੇ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਸਿੰਗਲ ਹੱਡੀ ਦੀ ਬਿਲਕੁਲ ਝੋਟੀ, ਸਿੰਗੀ ਸੁੰਗੀ ਬਹੁਤ ਪਿਆਰੀ ਹੈ, ਛੋਟੀ ਜਿਹੀ ਸਿੰਗੀ ਆ। ਸੋ ਘਰੇਲੂ ਕਿਸੇ ਵੀਰ ਨੇ ਤੁਸੀਂ ਖਰੀਦਣੀ ਹੋ ਉਹ ਖਰੀਦ ਕਰ ਸਕਦੇ ਹੋ। ਬਾਕੀ ਥਣ ਥੁਣ ਸੱਜੇ ਖੱਬਿਓਂ ਬੈਕ ਸਾਈਡ ਤੋਂ ਹਰ ਪਾਸਿਓਂ ਧਿਆਨ ਦੇ ਨਾਲ ਦੇਖ ਲਓ ਜੀ। ਲਓ ਜੀ ਨਿਤਿਨ ਬਾਈ, ਹੁਣ ਦੱਸਿਆ ਸੀ ਬੌਲਾ ਕਿੰਨਾ ਦੱਸਿਆ ਸੀਗਾ?
ਬੋਲਾ ਸੰਧੂ ਸਾਹਿਬ ਇਹ 10-11 ਲੀਟਰ ਤਿਆਰ ਹੈ, ਪਰ ਆਪਾਂ 9 ਕਿਲੋ ਗਰੰਟੀ ਦੇ ਕੇ ਜਿਹੜਾ ਮਰਜ਼ੀ ਵੀਰ ਭਰਾ ਲੈ ਲੇ, ਭਾਵੇਂ ਧਾਰ ਵੀ ਨਾ ਇੱਕ ਬਣਾ ਮਾਰੇ, ਬਿਲਕੁਲ ਇੰਨੀ ਗਰੰਟੀ ਹੋਊਗੀ।
9 ਕਿਲੋ। ਠੀਕ ਹੈ ਜੀ। ਤੇ ਮੁੱਲ ਫਿਰ ਕੀ ਲੈਣ ਦੇਣ?
ਮੁੱਲ ਬਾਬਾ ਜੀ ਮੁੱਲ ਇਹਦਾ ਕਰਦੇ ਆ ਜੀ 85,000 ਰੁਪਈਆ, 82,000 ਰੁਪਈਆ ਝੋਟੀ ਦੇਵਾਂਗੇ।
ਹਾਂਜੀ। ਹਾਂ
ਕੋਈ ਦੂਰੋਂ ਨੇੜੇ ਵੀਰ ਭਰਾ ਆਉਂਦਾ, ਹੋਰ ਮਾਨਤਾਨ ਜਿੰਨਾ ਉਹ ਕਰ ਦਾਂਗੇ।
82,000, ਠੀਕ ਆ ਜੀ, ਲੈਣ ਦੇਣ 82 ਆ, 85,000 ਡਿਮਾਂਡ ਆ। ਤੇ ਆਹ ਝੋਟੀ ਆ ਦੋਸਤੋ ਬਿਲਕੁਲ, ਠੀਕ ਆ।
ਠੰਡੀ ਸੀਲ ਬੜੀ ਬਾਬਾ ਜੀ, ਇਹ ਹਿਸਾਬ ਨਾਲ ਵੀ ਸੂਏ ਪੀਣ ਵਾਲੀ ਆ, ਦੰਦਾਂ ਜਾਂ ਝੋਟੀ ਇਹਦੇ।
ਹਾਂ ਹਾਂ
ਆਪਾਂ ਇਹ ਮੂੰਹ ਫੜਾਉਂਦੀ ਤੇ ਵਿਖਾਈ ਦਿੰਦੇ ਤੁਹਾਨੂੰ, ਉਹਦਾ ਡਰਦੀ ਹੈ ਬਸ, ਕਹਿੰਦੀ ਕੁਛ ਨਹੀਂ, ਡਰਦੀ ਆ।
ਠੀਕ ਆ ਜੀ,
ਤੇ ਠੰਡੀ ਸੀਲ ਵੀ ਲਾਓ ਪੂਰੀ ਗਾਂ ਵਾਂਗੂ ਬਈ,
ਠੀਕ ਆ, ਠੀਕ ਆ ਜੀ। ਲਓ ਜੀ, ਠੀਕ ਆ,
ਅਡਰ ਦੀ ਕੁਆਲਿਟੀ ਪੂਰੀ ਗਾਂ ਵਰਗੀ ਹੈ, ਗਾਂ ਪਿਛਾਂ ਬਰਾਬਰ ਜੀ।
ਤੇ ਪੂਰੀ ਵਧੀਆ ਹਰ ਪਾਸੇ ਪੂਰੀ ਆ, ਝੋਟੀ ਚੰਗੀ ਆ, ਠੀਕ ਆ। ਤੇ ਆਹ ਦੋਸਤੋ ਝੋਟੀ ਆ ਪਹਿਲੀ, ਠੀਕ ਆ। ਦੂਜੇ ਨੰਬਰ ਤੇ ਇਹ ਜਿਹੜੀ ਵੱਛੀ ਤੁਹਾਨੂੰ ਆਪਾਂ ਦਿਖਾ ਦਿੰਦੇ ਆ, ਤੇ ਸੂਈ ਸਵਾਈ ਆ, ਠੀਕ ਆ। ਡਿਟੇਲ ਪੁੱਛ ਲੈਂਦੇ ਆ। ਬਾਕੀ ਥਣ ਦੀ ਕੁਆਲਿਟੀ ਚੰਗੀ ਲੱਗਦੀ ਪਈ ਆ, ਦਿਖਾਈ ਦੇ ਰਹੀ ਆ। ਤੇ ਨਿਤਿਨ ਆਹ ਸੈਕਿੰਡ ਨੰਬਰ ਤੇ ਇਹ ਜਿਹੜੀ ਵੱਛੀ ਹੈ ਵੀਰ, ਕੀ ਇਨਫੋਰਮੇਸ਼ਨ ਆ ਭਰਾ ਇਹਦੀ?
ਹਾਂਜੀ ਸੰਧੂ ਸਾਹਿਬ, ਪਹਿਲਾ ਸੂਆ, ਸੂਈ ਨੂੰ ਇਹ ਤੀਜਾ ਦਿਨ ਆ।
ਹਾਂਜੀ, ਠੀਕ ਆ ਜੀ।
18 ਤੋਂ 20 ਕਿਲੋ ਇਹਦੇ ਥੱਲੇ ਬੋਲਾ ਬਿਲਕੁਲ ਤਿਆਰ ਆ, ਠੀਕ ਹੈ ਜੀ।
ਹਾਂ ਠੀਕ ਹੈ।
ਪਰ ਆਪਾਂ 17 ਕਿਲੋ ਕਹਿ ਕੇ ਜਿਹੜਾ ਮਰਜ਼ੀ ਕੋ ਲੈ ਲੇ।
ਹਾਂ 17 ਕਿਲੋ ਹੁਣ ਦੁੱਧ ਹੀ ਹੋਵੇਗਾ ਤੀਜੇ ਦਿਨ, ਬੌਲਾ ਮੰਨੀਏ ਫਿਰ।
ਤੀਜੇ ਦਿਨ ਦੀ ਸੂਈ ਆ ਜੀ, ਬੋਲਾ ਮੰਨ ਲੈ, ਦੁੱਧ ਮੰਨ ਲੈ, ਜਿੱਦਾਂ ਅਗਲੇ ਤਸੱਲੀ ਹੈ ਜੀ।
ਠੀਕ ਆ ਜੀ।
ਹਾਂਜੀ
ਇਹ ਵੱਛੀ ਬੁੱਚੀ ਕਿਸੇ ਮਤਲਬ ਕਿ ਹੈਗੀ ਪਿੱਛੋਂ ਬਰੀਡ ਦੇ ਵਿੱਚ ਕਿਹੜੀ?
ਹਾਂਜੀ, ਇਹ ਵੱਛੀ ਹੈਗੀ ਜੀ ਬਾਬਾ ਜੀ, ਹੈਲਕੈਟ ਦਾ ਇਹ ਕੀ ਨਾਂ ਲੈਂਦੇ ਸੀਗੇ ਉਹਦਾ, 4147 ਦੀਆਂ ਵਹਿੜਾਂ ਦੋਵੇਂ।
ਹੈਲਕੈਟ ਦੀ ਹੈ।
ਹਾਂਜੀ, ਜਰਸੀ ਦਾ ਸੀਮਨ ਆ
ਠੀਕ ਆ ਜੀ। ਜਰਸੀ ਬਰੀਡ ਦਾ ਜਿਹੜਾ ਦੋਸਤੋ ਸੀਮਨ ਆ, ਠੀਕ ਆ, ਹੈਲਕੈਟ ਸੀਮਨ ਦੀ ਜਿਹੜੀ ਇਹ ਬੱਚੀ ਆ। ਤੇ ਵੀਰ ਨੇ ਨੰਬਰ ਦੱਸਤਾ, ਠੀਕ ਹੈ ਜੀ, ਹੈਲਕੈਟ ਦਾ। ਆਹ ਜਿਹੜਾ ਤੁਸੀਂ ਬੈਕ ਸਾਈਡ ਤੋਂ ਅਡਰ ਕੁਆਲਿਟੀ ਦੇਖ ਸਕਦੇ ਹੋ, ਥਣ ਥੁਣ ਪ੍ਰੋਪਰ, ਅਗਲੇ ਪਿਛਲੇ ਥਣਾਂ ਦਾ ਸਾਈਜ਼ ਇੱਕ ਸਾਰ ਹੈਗਾ, ਅਗਲੇ ਥਣ ਅਗਲੇ ਨਾਲ ਬਰਾਬਰ ਸਾਈਜ਼ ਵਿੱਚ ਤੇ ਪਿਛਲਾ ਪਿਛਲੇ ਨਾਲ, ਠੀਕ ਆ। ਤੇ ਚਵਾਈ ਹੱਥੀਂ ਵਧੀਆ ਹੁੰਦੀ ਹੈ ਜੀ?
ਬਿਲਕੁਲ, ਆਪਣੇ ਹੱਥ ਆਪਾਂ ਚਵਾਈ ਹੱਥ ਨਹੀਂ ਕਰਦੇ ਆ, ਮਸ਼ੀਨ ਨਹੀਂ ਆਪਣੇ ਹੈਗੀ।
ਬਿਲਕੁਲ।
ਹਾਂਜੀ, ਇਹਦੇ ਮੇਲ ਕਾਫ ਹੈ ਜੀ ਆਹ ਵਾਲਾ।
ਬੱਚਾ ਥੱਲੇ ਕੀ ਪਾਇਆ ਨੇ ਮੇਲ ਕਾਫ ਆ।
ਠੀਕ ਆ, ਤੀਜਾ ਦਿਨ ਆ ਦੋਸਤੋ, ਬਾਕੀ ਚੰਗੀ ਕਰਤੂਤ ਵਾਲੀ ਆ ਵੀ 16 17 16 17 ਅੱਜ ਬੋਲੇ ਚ।
ਨਹੀਂ ਨਹੀਂ, ਇਹਦੇ ਥੱਲੇ ਹਾਂਜੀ 16 17 ਲੀਟਰ, 17 ਕਿਲੋ ਮੰਨ ਕੇ ਕੋਈ ਵੀਰ ਭਰਾ ਸੌਦਾ ਕਰ ਲੇ।
ਹੂੰ
ਦੁੱਧ ਵੱਛੀ ਉਹਨਾਂ ਦੇ ਫਾਰਮ ਵਾਲਿਆਂ ਦੇ ਕਹਿਣ ਦੇ ਮੁਤਾਬਕ ਕਹਿੰਦੇ ਸੀ ਸਾਡੀਆਂ ਵਹਿੜਾਂ 25 25 ਕਿਲੋ ਨੂੰ ਹੱਥ ਮਾਰਦੀਆਂ ਵੀ ਸਟਾਰਟਿੰਗ ਆ।
ਹੂੰ ਹੂੰ ਠੀਕ ਆ ਜੀ।
ਹਾਂਜੀ, ਕੋਈ ਉਦਾਂ ਦੀਆਂ ਵਹਿੜਾਂ ਨਹੀਂ, ਫਾਰਮ ਦੀਆਂ ਵਹਿੜਾਂ ਲਈਆਂ।
ਇਹ ਫਿਰ ਇਹ ਨਿਤਿਨ ਭਾਈ ਪਿਓਰ ਜਰਸੀ ਚ ਆ ਗਈ ਹੈ,
ਇਹ ਜਰਸੀ ਆਪਣੇ ਪੰਜਾਬ ਵਾਲੀਆਂ ਜਰਸੀਆਂ ਹੁੰਦੀਆਂ ਜੀ, ਜਿਹੜੀਆਂ ਦੂਜੀਆਂ ਗੋਰੀਆਂ ਹੁੰਦੀਆਂ ਉਹ ਹਿਮਾਚਲੀ ਆ ਜਾਂਦੀਆਂ ਜੀ।
ਪੰਜਾਬ ਵਾਲੀ ਜਰਸੀ। ਹਾਂ, ਚਲੋ ਇਹਨੂੰ ਨਾਲੇ ਬਾਹਰ ਕੱਢ ਕੇ ਦਿਖਾ ਦਈਏ ਤੇ ਨਾਲੇ ਤਸੱਲੀ ਕਰਾ ਦਈਏ, ਫੇਸ ਕੁਆਲਿਟੀ ਦਿਖਾਈਏ ਇਹਦੀ।
ਹਾਂਜੀ, ਲਓ ਜੀ, ਲਓ ਜੀ,
ਅਡਰ ਕੁਆਲਿਟੀ ਕਾਫੀ ਚੰਗੀ ਹੈ ਦੋਸਤੋ, ਆਹ ਦੇਖੋ।
ਲਓ ਜੀ, ਇੱਧਰ ਸਭ ਤੋਂ ਪਹਿਲਾਂ ਵਿਖਾਓ ਇਹਨਾਂ ਨੂੰ।
ਬਾਕੀ ਮੂੰਹੋਂ ਦੰਦੋਂ ਆਪਾਂ ਦਿਖਾ ਦਿੰਦੇ ਹਾਂ, ਦੋਂਦੀ ਹੈ ਜੀ, ਆਹ ਵੇਖੋ, ਠੀਕ ਆ, ਦੋਂਦੀ ਹੈ। ਤੇ ਸਥਾਈ ਦੰਦ ਜਿਹੜੇ ਦੋਸਤੋ, ਦੋ ਦੰਦ ਸਥਾਈ ਆ। ਤੇ ਆਹ ਤੁਸੀਂ ਬੈਕ ਸਾਈਡ ਤੋਂ ਅਡਰ ਕੁਆਲਿਟੀ ਦੇਖ ਲਓ, ਠੀਕ ਆ। पहला ब्यांत ब्याई है दोस्तों, ठीक है, 3 दिन की ब्याई है और नीचे बच्चा जो इसके वो बछड़ा है। 16-17 लीटर अभी खीस है, ठीक है जी। तो आ देखो,
ਆ ਲਓ, ਫੇਸ ਕੁਆਲਿਟੀ ਚੈੱਕ ਕਰਿਓ ਜੀ।
ਠੀਕ ਆ, ਫੇਸ ਕੁਆਲਿਟੀ ਵੇਖੋ ਜੀ। ਤੇ ਕੈਲ ਹੈਡ ਸੀਮਨ ਦੀ ਜਿਹੜੀ ਆ ਦੋਸਤੋ ਇਹ ਬੱਚੀ ਆ, ਠੀਕ ਆ, ਚੰਗੇ ਫਾਰਮ ਵਿੱਚੋਂ ਆਈ ਆ। ਬਾਕੀ ਤੁਸੀਂ ਜਿਹੜੇ ਵੀਰ ਪਾਰਖੂ ਹੋ, ਖਿਡਾਰੀ ਹੋ, ਉਹਨਾਂ ਨੂੰ ਜਿਹੜਾ ਐਸਟੀਮੇਟ ਗਿਆਨ ਹੋ ਜਾਊਗਾ। ਪੰਜਾਬ ਦੀ ਜਰਸੀ ਆ, ਠੀਕ ਆ ਜੀ। ਤੋਰਾ ਤੂਰਾ ਤੁਸੀਂ ਦੇਖ ਸਕਦੇ ਹੋ ਵੱਛੀ ਦਾ ਵੀ ਕਾਫੀ ਖੂਬਸੂਰਤ ਆ। ਮਿਲਕਿੰਗ ਦੀ ਜਿਹੜੀ ਗੱਲ ਰਹੀ ਦੋਸਤੋ, ਜੇਕਰ ਅੱਜ ਆਪਾਂ ਤੀਜੇ ਦਿਨ ਦੇ ਵਿੱਚ 16-17 ਲੀਟਰ ਕਹਿ ਲਈਏ ਵੀ ਬੌਲਾ ਦੇਖ ਰਹੇ ਹਾਂ ਤੇ 20 ਤੋਂ।
ਬੋਲਾ ਹੈ 20 ਕਿਲੋ ਨੈਟ ਤਿਆਰ ਹੈ ਜੀ, 17 ਕਿਲੋ ਦੀ ਗਾਰੰਟੀ ਨਾਲ ਬੋਲੇ ਨਾਲ ਜਿਹੜਾ ਮਰਜ਼ੀ ਕੋਈ ਵੀਰ ਭਰਾ ਕਰ ਲੇ ਸੌਦਾ।
ਹਾਂਜੀ, ਠੀਕ ਆ, ਠੀਕ ਆ, ਠੀਕ ਆ।
20 ਕਿਲੋ ਤਿਆਰ ਆ। ਹਾਂਜੀ,
ਤੇ ਨਿਤਿਨ ਵੀਰੇ ਕੀ ਲੈਣ ਦੇਣ ਫਿਰ ਕੀ ਕਰਤਾ?
ਇਹਦਾ ਬਾਬਾ ਜੀ ਲੈਣ ਦੇਣ ਦਾ ਇਹ ਨਾ ਜੋੜਾ ਲਿਆ ਪਾ ਇੱਕੋ ਹੀ।
ਹਾਂਜੀ,
ਹਾਂਜੀ, ਤੇ ਦੂਜੇ ਦਾ ਵੀ ਮੈਂ ਤੁਹਾਨੂੰ ਦੱਸ ਦਿੰਦਾ ਨਾਲ ਹੀ, ਇਹਦੀ ਡਿਟੇਲ ਦੇ ਦਿੰਦਾ।
ਚਲੋ। ਅੱਛਾ, ਇੱਕੋ ਘਰੋਂ, ਇੱਕੋ ਫਾਰਮ, ਇੱਕੋ ਘਰ ਦੀਆਂ?
ਇਹ ਇੱਕੇ ਫਾਰਮ, ਇੱਕੇ ਘਰ ਦੀਆਂ ਫਾਰਮ ਦੀਆਂ ਦੋਵੇਂ ਵੱਛੀਆਂ ਇਹ।
ਅੱਛਾ ਅੱਛਾ, ਠੀਕ ਹੈ।
ਹਾਂਜੀ, ਆਹ ਤੇ ਵੱਛੀ ਬਹੁਤ ਸੋਹਣੀ ਬਣੀ ਆ, ਜਿਹਨੂੰ ਕੰਪੈਕਟ ਅਡਰ ਕਹਿੰਦੇ ਆ ਉਹ ਆ।
ਹਾਂ, ਇਹ ਸੁਬਾਹ ਚੁਆਈ ਕਿੰਨੇ ਵਜੇ ਕੀਤੀ ਜਾਂਦੀ?
ਸੁਬਾਹ ਚਵਾਈ ਇਹਦੀ ਹੁੰਦੀ ਹੈ ਬਾਬਾ ਜੀ 5:30 ਤੋਂ 6 ਦੇ ਵਿੱਚ ਵਿੱਚ। ਅੱਜ ਸਵੇਰੇ ਮੱਝਾਂ ਵੇਚੀਆਂ ਸੀ ਦੋ, ਤੇ ਉਹ 5:30 ਵਜੇ ਵੇਚੀਆਂ ਸੀ।
ਹਾਂ ਹਾਂ, ਸ਼ਾਮ ਨੂੰ ਮਤਲਬ ਕਿ ਸੁਬਾਹ ਚੁਆਈ ਪੂਰਾ ਟਾਈਮ ਟੂ ਟਾਈਮ, ਸ਼ਾਮ ਨੂੰ ਇੰਨਾ ਬਣ ਥਣ ਜਾਂਦੀ ਆ।
ਟਾਈਮ ਟੂ ਟਾਈਮ ਕੋਈ ਜਿੱਦਾਂ ਮਰਜ਼ੀ ਮੇਰੇ ਨਾਲ ਵੀਰ ਭਰਾ ਕਰ ਲੇ।
ਠੀਕ ਆ, ਇੰਨਾ ਮੌਕੇ ਤੇ ਬਿਲਕੁਲ ਟਾਈਮ ਤੇ ਨਹੀਂ ਬਣਦੀ ਆ ਪੂਰੀ।
ਹਾਂਜੀ, ਮੈਂ ਕਹਿੰਦਾ ਭਾਜੀ ਇੱਕ ਵਾਰੀ ਜੇ ਜਿਹਨੂੰ ਆਪਦੀ ਵੀਰ ਭਰਾ ਨੇ ਤਸੱਲੀ ਕਰਨੀ ਨਾ, ਟਾਈਮ ਟੂ ਟਾਈਮ ਇਹਨਾਂ ਚਵਾਈ ਕਰ ਲੇ।
ਹਾਂ ਬਿਲਕੁਲ।
ਜਿਹੜਾ ਕੋਈ ਦੂਰੋਂ ਦੂਰੋਂ ਆ ਉਹ ਵੀਡੀਓ ਕਾਲ ਤੇ ਕਰ ਲੇ, ਜੇ ਕੋਈ ਆ ਸਕਦਾ ਉਹ ਸਭ ਤੋਂ ਵਧੀਆ।
ਲਓ ਵੀ ਦੋਸਤੋ, ਕਈ ਵਾਰ ਹੁੰਦਾ ਵੀ ਸੁਬਾਹ ਚੁਆਈ ਕਿਸੇ ਵੀਰ ਨੇ ਨਹੀਂ ਕੀਤੀ, ਕੋਈ ਟਾਈਮ ਲੱਗਾ ਜਾਂ ਦੂਜਾ ਤੀਜਾ ਕਿਸੇ ਦੇ ਦਿਮਾਗ 'ਚ ਰਹਿ ਨਾ ਜਾਵੇ ਗੱਲ, ਉਹ ਮੈਂ ਤਾਂ ਕਰ ਲਈ ਸੀ ਵੀ ਸੁਬਾਹ ਪੂਰੀ 5-6 ਵਜੇ ਚੁਆਈ ਕੀਤੀ, ਹੁਣ ਫਿਰ ਘੁੰਮ ਕੇ ਜਿਹੜਾ ਸ਼ਾਮ ਦਾ ਸ਼ਾਮ ਟਾਈਮ ਉਹ 6 ਵੱਜ ਚੁੱਕੇ ਆ, ਵੀ ਪੂਰੀ ਟਾਈਮ ਤੇ ਇੰਨੀ ਫਸ ਜਾਂਦੀ ਆ ਵੱਛੀ, ਤੁਰਦੀ ਬਹੁਤ ਔਖੇ ਹੋ ਗਈ ਆ, ਠੀਕ ਆ। ਤੇ ਅੱਗੇ ਤੁਸੀਂ ਵੇਖੀ ਵੀ ਆ ਵੀ ਹੈ ਵੀ ਦੋਂਦੀ ਆ, ਅੱਗੇ ਚੌਗੀ ਹੋ ਗਈ, ਛਿੱਗੀ ਹੋ ਗਈ, ਜਵਾਨ ਹੋਣਾ ਵੱਛੀ ਨੇ, ਤਾਂ ਪੂਰਾ ਜਿਹੜਾ ਕਾਰਨਾਮਾ ਆਉਣ ਵਾਲੇ ਸਮੇਂ 'ਚ ਵਿਖਾਉਣਾ ਇਹਨੇ।
ਸੰਧੂ ਸਾਹਿਬ ਮਦਰ ਰਿਕਾਰਡ ਇਹਦਾ 36 ਕਿਲੋ ਆ ਜੀ, 36 ਕਿਲੋ ਮਦਰ ਰਿਕਾਰਡ ਇਹਨਾਂ ਦਾ।
ਆਹ ਦੇਖੋ। ਅੱਛਾ ਜੀ, ਠੀਕ ਆ ਜੀ, ਠੀਕ ਆ, ਠੀਕ ਆ, ਠੀਕ ਆ,
ਹਾਂਜੀ, ਦੋਵੇਂ ਵਹਿੜਾਂ ਦਾ। ਜਿੰਨਾ ਇਹਨਾਂ ਦੇ ਮਦਰ 40 78 ਕਿੰਨਾ ਨੰਬਰ ਦੱਸਿਆ ਸੀ ਉਹਨਾਂ ਦਾ, ਉਹ ਉਸ ਸੀਮਨ ਦੀ ਇਹਦੀ ਮਦਰ ਸੀਗੀ
ਠੀਕ ਆ ਜੀ। ਬਾਕੀ ਅੱਗੇ ਨੂੰ ਵੇਖੋ ਬਣਾ ਨਾ, ਅੱਗੇ ਨੂੰ ਵੀ ਪੂਰਾ ਜਿਹਾ ਵੇਖੋ, ਠੀਕ ਆ।
40 147 ਦੀ ਹੈ ਜੀ।
ਤੇ ਥਣ ਥਣ ਵੇਖੋ ਤੁਸੀਂ, ਬਾਕੀ ਸੀਲਾਂ ਸੂਲਾਂ ਪੂਰੀਆਂ ਬਿਲਕੁਲ ਸੀਲ ਸਲੱਗ ਪੂਰੀ ਹੈ।
ਥਣ ਪੂਰੇ, ਥਣ ਹੱਥ 'ਚ ਆਉਂਦੇ ਪੂਰੇ।
ਆ ਵੇਖੋ, ਆਹ ਵੇਖੋ। ਠੀਕ ਆ। ਅੱਛਾ ਨਿਤਿਨ, ਅਗਲੀ ਇਸ ਵੱਛੀ ਦੀ ਵੀ ਇੱਕ ਡਿਟੇਲ ਦੱਸ ਦੇ, ਨਾਲੇ ਇਹਦਾ ਡਿਮਾਂਡ ਮੇਰਾ ਵੀਰ ਜ਼ਰੂਰ ਕਲੀਅਰ ਕਰ ਦਿਓ ਜੀ।
ਜ਼ਰੂਰ ਕਲੀਅਰ ਕਰ ਦਿੰਦੇ ਆਪਾਂ।
ਤੇ ਇਸ ਵੱਛੀ ਦਾ ਵੀ ਜ਼ਰੂਰ ਦੱਸ ਦਿਓ ਵੀ ਕਿਸ ਸੀਮਨ ਦੀ ਆਪ ਇਹ ਬੱਚੀ ਹੈ ਤੇ ਸੂਣ ਵਾਲੀ ਹੈ ਗੱਭਣ?
ਇੱਥੇ ਇੱਥੇ ਇੱਥੇ। ਇਹ ਵੀ ਪਹਿਲੇ ਸੂਏ ਸੂਣ ਵਾਲੀ ਆ।
ਪਹਿਲਾ ਸੂਆ।
ਹਾਂਜੀ, ਤੇ ਇਹ ਵੀ ਮੂੰਹੋਂ ਦੋ ਦੰਦ ਆ।
ਠੀਕ ਆ। ਠੀਕ ਆ, ਦੋਂਦੀ ਵੱਛੀ ਆ ਦੋਸਤੋ, ਜੋੜੀ ਜਿਹੜੀ ਆ ਦੋਂਦੀਆਂ, ਠੀਕ ਆ, ਦੋਂਦੀਆਂ ਵੱਛੀਆਂ ਨੇ ਦੋਨੋਂ। ਤੇ ਇਹ ਸੂਣ ਦੇ ਵਿੱਚ ਦਿਨ ਹਜੇ ਲੈ ਜੂ 20 ਜੂਨ ਨੂੰ, ਠੀਕ, 4 ਦਿਨ ਬਾਕੀ ਹੈ ਜੀ।
ਇਹ 20 ਤਰੀਕ ਨੂੰ ਦਿਨ ਪੂਰੇ ਆ ਸੰਧੂ ਸਾਹਿਬ ਦੇ। ਹਾਂਜੀ, ਬਾਕੀ 4 ਦਿਨ ਬਾਕੀ ਆ, ਉੱਤੇ ਲੈ ਕੇ ਜਾਣੇ ਇਹਨੇ।
ਠੀਕ ਆ।
ਹਾਂਜੀ,
ਆਹ ਜਿਹੜੀ ਅਡਰ ਕੁਆਲਿਟੀ ਆ ਦੋਸਤੋ, ਥਣ ਤੁਸੀਂ ਆ ਵੇਖ ਸਕਦੇ ਹੋ, ਠੀਕ ਆ। ਤੇ ਪਹਿਲਾ ਸੂਆ ਦੋਸਤੋ, ਫਸਟ ਲੈਕਟੇਸ਼ਨ ਵਿੱਚ ਇਹ ਜਿਹੜੀ ਵੱਛੀ ਨੇ ਸੂਣਾ, ਦੋਂਦੀ ਆ, ਠੀਕ ਆ। ਦੋਨੋਂ ਵੱਛੀਆਂ ਦੋਂਦੀਆਂ ਨੇ, ਦੋਵੇਂ ਬਿਲਕੁਲ ਕੁਆਲਿਟੀ ਵਾਲੀਆਂ ਨੇ, ਬਰੀਡ ਦੇ ਵਿੱਚ ਨੇ, ਚੰਗੇ ਸੀਮਨ ਦੀਆਂ ਨੇ। ਇਹ ਆਪ ਕਿਸੇ ਸੀਮਨ ਦੀ ਹੈਗੀ ਪਤਾ ਕੁਛ?
ਇਹਦਾ ਵੀ ਮਦਰ ਇਹ ਸੇਮ ਹੀ, ਇੱਕੋ ਇੱਕ ਸੀਮਨ ਦੀਆਂ ਦੋਵੇਂ।
ਅੱਛਾ, ਕਹਿ ਲੈਟ ਸੀਮਨ ਦੀਆਂ ਹੀ ਆ ਜੀ।
ਕੈਲਟ ਦੀਆਂ 40 147 ਦੀਆਂ।
ਠੀਕ ਹੈ ਜੀ, 40 147 ਦੀਆਂ ਜੀ।
ਹਾਂਜੀ, 40 147 ਦੀਆਂ ਜੀ।
ਠੀਕ ਹੈ, ਠੀਕ ਆ। ਤੇ ਨਿਤਿਨ ਭਰਾ, ਇਹਨੂੰ ਵੀ ਮਾੜਾ ਦਰਸ਼ਨ ਕਰਾਈਏ ਤੋਰ ਕੇ ਪਰ।
ਲਓ ਜੀ ਸੰਧੂ ਸਾਹਿਬ, ਜਿਹੜਾ ਵਹਿੜਾ ਲੈ ਜਾਊਗਾ ਯਾਦ ਕਰੂਗਾ।
ਲਓ ਜੀ।
ਦੋਵੇਂ ਵੱਛੀਆਂ 50 ਕਿਲੋ ਦੁੱਧ ਨੂੰ ਹੱਥ ਫੇਰ ਜਾਣਗੀਆਂ।
ਲਓ ਜੀ, ਦੋਂਦੀ ਵੱਛੀ ਆ, ਲਾ ਕਰੋ ਚੈੱਕ। ਠੀਕ ਆ ਜੀ। ਇਹ ਪੂਰੀ ਤਸੱਲੀ ਵਾਲੀ ਗੱਲ ਆ ਵੀ ਦੋਸਤੋ, ਵੀ ਇਹ ਨਹੀਂ ਹੈਗਾ ਵੀ ਚੌਗਾ ਪਸ਼ੂ ਦੋਂਦਾ ਕਹਿ ਕੇ ਕੋਈ ਸੇਲ ਕਰਨ ਵਾਲੀ ਗੱਲ ਆ, ਵੀ ਦੋਂਦੀਆਂ ਵੱਛੀਆਂ ਨੇ, ਵੀ ਘੱਟੋ ਘੱਟ ਵੀ ਜੇਕਰ ਆਪਾਂ ਉਮਰ ਦੀ ਗੱਲ ਕਰੀਏ ਤਾਂ 2.5 ਸਾਲ ਮਸਾਂ ਹੀ ਪੂਰੀ ਹੁੰਦੀ ਨਹੀਂ ਖਿੱਚ ਕੇ ਇਸ ਟਾਈਮ ਏਜ, ਤੇ ਸੂਣ ਦੇ ਵਿੱਚ ਬਿਲਕੁਲ ਤਿਆਰ ਆ। ਇੱਕ ਸੂਈ ਆ ਜਿਹੜੀ ਵੱਛੀ ਤੁਹਾਨੂੰ ਪਹਿਲਾਂ ਦਿਖਾਤੀ ਆ, ਠੀਕ ਆ ਜੀ। ਤੇ ਚੰਗੇ ਫਾਰਮ ਤੋਂ ਆ, ਬਾਕੀ ਚੰਗੀ ਕੇਅਰ ਦੇ ਵਿੱਚ ਰਹੀਆਂ ਨੇ। ਨਾਰਮਲੀ ਆਪਾਂ ਗੱਲ ਕਰੀਏ ਤੇ ਕਈ ਵਾਰ ਪਸ਼ੂ ਚੌਗਾ ਹੋ ਕੇ ਵੀ ਪਹਿਲਾ ਸੂਆ ਸੂੰਦਾ, ਠੀਕ ਹੈ ਜੀ।
ਸੰਧੂ ਸਾਹਿਬ ਬੰਨ ਗਈਆਂ ਬਹੁਤ। ਇਹ ਵੱਛੀ ਉਹਦੇ ਨਾਲੋਂ ਵੀ ਆ ਜਿਆਦੀ ਬੰਨੀ ਆ।
ਹੂੰ ਹੂੰ
ਅਜੇ 20 ਤਰੀਕ ਨੂੰ ਦਿਨ ਪੂਰੇ ਹੋਣੇ ਆ ਤੇ ਸੂਣ ਦੇ ਕੋਈ ਅਜੇ ਹੈਗਾ ਨਹੀਂ ਇਹਨੂੰ।
ਹੂੰ ਅੱਛਾ, ਫਿਰ ਜੋੜੀ ਦਾ ਰੇਟ ਕੀ ਹੈ ਬਾਈ ਜੀ, ਇਹ ਵੀ ਦੱਸੋ।
ਸੰਧੂ ਸਾਹਿਬ ਜੇ ਇਹਦਾ ਕੱਲੀ ਕੱਲੀ ਦੀ ਗੱਲ ਕਰਦੇ, ਠੀਕ ਹੈ, ਇਹਦਾ ਮੁੱਲ 85,000 ਰੁਪਈਆ, ਠੀਕ ਹੈ, ਇਹ ਵੀ 82,000 ਦੀ ਵੱਛੀ ਦੇਵਾਂਗੇ।
ਹਾਂ ਹਾਂ। ਹੂੰ
ਹੋਰ ਜੋ ਵੀ ਜਿੱਥੇ ਜਿੱਦਾਂ ਘਟਦਾ ਹੋਊਗਾ ਘਟਾ ਕੇ ਅਗਲੇ ਦਾ ਮਾਨਤਾਨ ਕਰਕੇ ਘੱਟ ਦੇਵਾਂਗੇ।
ਹੂੰ
ਲੈਣ ਵਾਲਾ ਬੰਦਾ ਆਵੇ, ਫੋਨ ਜਿਹਨੇ ਕਰਨਾ।
ਠੀਕ ਆ।
ਆਹ ਵੱਛੀ ਸੰਧੂ ਸਾਹਿਬ ਉਹਦੇ ਨਾਲੋਂ ਵੀ ਆਹ ਵੱਛੀ ਜ਼ਿਆਦਾ ਬੰਨੀ ਹੈ, ਬਹੁਤ ਬਣੂ ਵੱਛੀ।
ਹੂੰ ਹੂੰ
ਦੋਵੇਂ ਵੈੜਾ 50 25 25 ਕਿਲੋ ਨੂੰ ਹੱਥ ਫੇਰਨ ਵਾਲੀਆਂ। 20 ਕਿਲੋ ਨੈਟ ਬੋਲਾ ਤਿਆਰ ਆ, 17 ਕਿਲੋ ਗਰੰਟੀ ਨਾਲ ਜਿਹੜਾ ਮਰਜ਼ੀ ਲੈ ਜੇ, ਠੀਕ ਹੈ।
ਠੀਕ ਆ।
ਇਹ ਵੀ 25 ਕਿਲੋ ਦੁੱਧ ਵੱਛੀ ਪਾਊ ਖੁੱਲਾ। ਇਹ ਢਿੱਲਾ ਢੁੱਲਾ ਬਹੁਤ ਜ਼ਿਆਦੀਆਂ ਥੱਲੇ ਦੇ ਵੀ।
ਆਹ ਦੇਖੋ ਜੀ।
ਲਓ ਜੀ, ਆਪਾਂ ਜ਼ਿਆਦਾ ਨਹੀਂ ਖਿੱਚਦੇ, ਜਿੰਨੀ ਕੁ ਢਿੱਲ ਹੈਗੀ ਆਪਾਂ ਬਰਾਬਰ ਕਰਾਂਗੇ।
ਹੂੰ ਹੂੰ
ਇਹ ਜਿੰਨੀ ਗਾਂਹ ਨੂੰ ਓਨੀ ਪਛਾਣ ਚੱਲੂਗੀ।
ਲਓ ਜੀ, ਇਹ ਫਿਰ ਇਹਦਾ ਕੀ ਸੀਗਾ? ਹਾਂ ਨਾ।
ਇਹਦਾ ਹਾਂ ਨਾ ਇਹਦਾ 80,000 ਰੁਪਏ ਕਰਦੇ ਆ, 75,000 ਰੁਪਏ ਦੀ ਵੈਟ ਦਿੱਤਾ।
ਅੱਛਾ, 75 ਦੀ।
ਹਾਂਜੀ, ਜੇ ਕੋਈ ਜੋੜਾ ਲੈਂਦਾ ਏ, ਜੋੜੇ ਦੇ ਆਪਾਂ 1,50,000 ਦਾ ਜੋੜਾ ਦੇ ਦਾਂਗੇ ਉਹਨੂੰ, 1.5 ਲੱਖ।
ਹੂੰ ਆਹੋ, 1.5 ਲੱਖ ਦਾ ਪੂਰੇ ਦਾ ਹੈ ਜੀ, 1.5 ਲੱਖ ਦੀ ਜੋੜੀ ਆ ਦੋਸਤੋ, ਠੀਕ ਆ। ਬਾਕੀ ਤੁਸੀਂ ਆਣ ਕੇ ਕੋਈ ਦਰਸ਼ਨ ਮੇਲੇ ਕਰ ਲਿਓ, ਵੇਖ ਲਿਓ, ਹੱਥੀਂ ਚਵਾਈ ਕਰ ਲਿਓ, ਜਿਹੜੀ ਵੈੜ ਸੂਈ ਆ ਇਹਨੂੰ ਟਿੱਪ ਕੇ ਵੇਖ ਲਿਓ, ਠੀਕ ਆ, ਪਸੰਦ ਆਊਗੀ। ਬਾਕੀ ਸੀਮਨ ਵੈਰੀਫਾਈ ਕਰਨਾ ਉਹ ਵੀ ਤੁਸੀਂ ਆਪਦਾ ਤਸੱਲੀ ਨਾਲ ਕਰ ਸਕਦੇ ਹੋ ਵੀ ਕਿਸ ਸੀਮਨ ਦੀਆਂ, ਜੋ ਦੱਸਿਆ ਗਿਆ ਉਸੇ ਸੀਮਨ ਦੀਆਂ ਬੱਚੀਆਂ ਨੇ, ਇਹ ਵੀ ਵੈਰੀਫਾਈ ਕਰ ਸਕਦੇ ਹੋ, ਠੀਕ ਆ।
ਬਿਲਕੁਲ ਜੀ, ਇਹ ਜਿਹਨੇ ਪੈਸੇ ਲਾਉਣੇ ਆ ਉਹ ਆਪਦਾ ਹੱਕ ਸਮਝ ਕੇ ਪਹਿਲਾਂ ਤਸੱਲੀ ਕਰੇ, ਠੀਕ ਹੈ ਕਿ ਨਹੀਂ?
ਹਾਂ ਬਿਲਕੁਲ ਬਿਲਕੁਲ। ਹਰ ਵੀਡੀਓ ਦੇ ਵਿੱਚ ਵੀਰ ਆਪਣੀ ਨਿਤਨ ਇੱਕ ਰਿਕੁਐਸਟ ਹੀ ਹੁੰਦੀ ਆ ਭੈਣ ਭਰਾਵਾਂ ਅੱਗੇ ਵੀ ਪੈਸੇ ਰਕਮ ਲੱਗਣੀ ਆ ਯਾਰ, ਹਨਾ, ਚਾਹੇ ਕਿਸੇ ਨੇ 20,000 ਲਾਉਣਾ, ਚਾਹੇ 1.5 ਲੱਖ ਦਾ ਮਾਲ ਲੈਣਾ, ਤੇ ਤਸੱਲੀ ਜ਼ਰੂਰ ਆਪਦੀ ਕਰਨੀ।
ਹਾਂਜੀ ਬਿਲਕੁਲ। ਤਸੱਲੀ ਬਾਬਾ ਜੀ ਹੁਣ ਆਪਾਂ ਇੰਨੀ ਤਸੱਲੀ ਦੇ ਸਕਦੇ ਹਾਂ, ਜਿਹੜੀ ਗਾਂ ਸੂਈ ਆ ਜਾਂ ਜਿਹੜਾ ਜਾਨਵਰ ਸੂਇਆ ਉਹ ਆਪਦੀ ਦੋਵੇਂ ਟਾਈਮ ਦੀ ਚਵਾਈ ਕਰੋ, ਠੀਕ ਹੈ ਜੀ।
ਤੇ ਹਾਂ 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 ਹਾਂ
ਜਿਹੜਾ ਗੱਭਣ ਆ ਉਹ ਥਣਾਂ ਚੈੱਕ ਪਾਸ ਕਰੋ, ਗੇਟ ਤੱਕ ਦੀ ਆਪਣੀ ਗਰੰਟੀ ਹੈ, ਗੇਟੋਂ ਬਾਹਰ ਆਪਣੀ ਗਰੰਟੀ ਕੋਈ ਨਹੀਂ, ਠੀਕ ਹੈ ਜੀ।
ਬਿਲਕੁਲ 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 ਬਿਲਕੁਲ, ਬਸ ਬਸ,
ਤੇ ਬਾਕੀ ਇਹ ਹੋ ਜਾਂਦਾ ਹੈ ਵੀ ਜਿਹਨੂੰ ਤੇ ਡੰਗਰ ਚੰਗਾ ਪੈ ਜਾਂਦਾ ਉਹ ਗੁਣ ਗਾਉਂਦਾ, ਜਿਹਨੂੰ ਪੈਂਦਾ ਮਾੜਾ ਉਹ ਅਗਲਾ ਕਹਿੰਦਾ ਵੀ ਇਹਦੇ ਵਰਗਾ ਠੱਗ ਹੀ ਕੋਈ ਨਹੀਂ।
ਹਾਂਜੀ ਬਿਲਕੁਲ, ਬਸ ਉਹ ਠੱਗ ਬਣ ਜਾਂਦਾ ਜੀ, ਬਿਲਕੁਲ ਠੱਗ ਬਣ ਜਾਂਦਾ।
ਸਿੱਧੀਆਂ ਗੱਲਾਂ ਜੀ, ਇੱਥੇ ਬਥੇਰਿਆਂ ਨੇ ਕੀਤੀਆਂ ਵੀ ਆ।
ਹਾਂ ਸੋ
ਇੱਕ ਬੰਦਾ ਠੱਗੀ ਕਰਦਾ ਨਾ, ਉਹਦੇ ਸਾਰੇ ਇਲਾਕੇ ਨਾਲ ਬਰਬਾਦ ਹੁੰਦਾ।
ਬਿਲਕੁਲ,
ਇੱਥੇ ਕੀਤੀਆਂ ਕਿੰਨਿਆਂ ਨੇ ਕੀਤੀਆਂ, ਆਪਾਂ ਨਾਂ ਨਹੀਂ ਚਲੋ ਕਿਸੇ ਦਾ ਲੈਂਦੇ, ਸਾਰਿਆਂ ਨੂੰ ਪਤਾ।
ਬਸ ਬਸ। ਸਾਈ ਬਿਆਨਾ ਪਾ ਕੇ ਬਈ ਨਿਤਨ 8-8 10-10 ਹਜ਼ਾਰ ਰੁਪਇਆ ਭੈਣ ਭਰਾਵਾਂ ਦਾ ਪਾ ਕੇ ਤੇ ਉਹ ਬੰਦੇ ਮੁੱਕਰ ਗਏ ਯਾਰ, ਉਹਨਾਂ ਬੰਦਿਆਂ ਦਾ ਕੀ ਇਲਾਜ ਹੋਵੇ, ਹਨਾ।
ਇਲਾਜ ਇਹੋ ਹੀ ਆ ਵੀ ਉਹਨਾਂ ਦੀ ਵੀਡੀਓ ਬਣਾਓ ਤੇ YouTube ਤੇ ਚੜਾਓ, ਉਹ
ਹਾਂ ਚਲੋ ਉਹ ਤਾਂ ਜਿਨ੍ਹਾਂ ਦਾ ਵੀਰੇ ਪੈਸੇ ਮਰੇ ਉਹਨਾਂ ਨੂੰ ਜ਼ਰੂਰ ਉਪਰਾਲੇ ਕਰਨੇ ਚਾਹੀਦੇ ਆ। ਉਹਨਾਂ ਨੂੰ ਚਾਹੀਦਾ ਵੀ ਉਸ ਵਪਾਰੀ ਦਾ ਬਿਲਕੁਲ ਅੱਗੇ ਮੁੱਖ ਰੱਖ ਕੇ ਸਾਹਮਣੇ ਪੇਸ਼ ਕਰਨ ਵੀ ਅਸੀਂ 8-10 ਹਜ਼ਾਰ ਬਿਆਨਾ ਕੀਤਾ, ਪੱਕੀ ਸਾਈ ਆ, ਜਾਂ ਤਾਂ ਉਹਨੂੰ ਪੈਨਲਟੀ ਦੇਣ, 8 ਪਾਇਆ ਤਾਂ 16,000 ਵਾਪਸ ਦੇਣ।
ਚਾਹੀਦੇ ਆ ਜੀ। ਬਿਲਕੁਲ ਜੀ, 16,000 ਵਾਪਸ ਚਾਹੀਦਾ ਜੀ, ਇੰਨਾ ਹੀ ਚਾਹੀਦਾ।
ਮੁੱਕਰੇ ਆਪ ਹੁਣ, ਅਗਲਾ ਗਾਹਕ ਮੁੱਕਰ ਜੇ ਤਾਂ ਫਿਰ ਆਪਾਂ ਕਰੀਏ, ਚਾਹੇ ਵਪਾਰੀ ਆ ਚਾਹੇ ਨਾਰਮਲ ਘਰੇਲੂ ਗਾਹਕ, ਜਦੋਂ ਗਾਹਕ ਮੁੱਕਰ ਗਿਆ ਤੇ ਚਲੋ ਭਾਵੇਂ ਨਾ ਵਾਪਸ ਮੋੜਨ, ਗੱਲ ਕੋਈ ਨਹੀਂ।
ਹਾਂਜੀ ਬਿਲਕੁਲ ਜੀ,
ਤੇ ਜਦੋਂ ਕਿਸੇ ਗੱਲ ਕਰਕੇ ਅੱਗੋਂ ਵਪਾਰੀ ਮੁੱਕਰ ਜੇ ਲੈਣੇ ਦੇਣੇ ਤੋਂ, ਜਾਂ ਬਿਮਾਰ ਹੋ ਗਈ ਹੈ ਬੱਚੀ ਕੁਛ ਵੀ ਆ, ਉਹਨੂੰ ਜੁਰਮਾਨਾ ਵੀ ਚਾਹੀਦਾ, ਠੀਕ ਆ।
ਉਹਨੂੰ ਜੁਰਮਾਨਾ ਚਾਹੀਦਾ ਜੀ, ਬਿਲਕੁਲ ਚਾਹੀਦਾ। ਇੱਕ ਤਾਂ ਤੁਸੀਂ ਮੰਨ ਲਓ ਜੇ ਕੋਈ ਇੱਦਾਂ ਵੀਰ ਭਰਾ ਕੰਮ ਪਹਿਲੀ ਗੱਲ ਤਾਂ ਨਾ ਹੀ ਕਰੇ, ਹੱਥ ਜੋੜ ਕੇ ਬੇਨਤੀ ਸਾਰਿਆਂ ਨੂੰ, ਇੱਦਾਂ ਕੰਮ ਕੋਈ ਨਾ ਹੀ ਕਰੇ, ਕਿਉਂਕਿ ਇੱਕ ਬੰਦਾ ਕਰਦਾ ਸਾਰਿਆਂ ਨਾਮ ਖਰਾਬ ਹੁੰਦਾ, ਠੀਕ ਹੈ ਕਿ ਨਹੀਂ?
ਹਾਂ ਹਾਂ ਬਿਲਕੁਲ ਖਰਾਬ ਹੁੰਦਾ ਜੀ। ਕੁਝ ਮਾੜੇ ਬੰਦੇ ਆ ਵੀ ਜਿਹੜੇ ਇੱਕ ਇੱਕ ਮਾੜੀਆਂ ਚੰਗੀਆਂ ਬਹਿਣਾ ਕੋਈ ਲਾਵੇਂ ਬੱਚੇ ਲਾ ਕੇ ਦੇਈ ਜਾਂਦੇ ਆ, ਤੇ ਜਿਹੜੇ ਪਿੱਛੇ ਕੋਈ 30-40 ਸਾਲ ਤੋਂ ਕੰਮ ਕਰਦੇ ਆ ਰਹੇ ਉਹਨਾਂ ਦਾ ਜਿਹੜਾ ਨਾਮ ਡੁੱਬਦਾ ਜੀ ਚੰਗੇ ਵਪਾਰੀ ਦਾ ਵੀ।
ਬੇੜਾ ਗਰਕ ਕਰਦੇ ਆ ਜੀ। ਬੇਨਤੀ ਇਹ ਵੀ ਆ ਵੀ ਨਵੇਂ ਬੰਦਿਆਂ ਨੂੰ ਜਾਂ ਜਿਹੜਾ ਵੀਡੀਓ ਵੇਖਦਾ ਪਿਆ, ਬੇਨਤੀ ਇਹ ਆ ਵੀ ਆਪਦੀ ਭਾਜੀ ਉਸ ਬੰਦੇ ਤੋਂ ਜਾਨਵਰ ਲਓ ਜਿਹੜਾ ਬੰਦਾ ਕੰਮ ਕਰਨ ਦਿਆ। ਇਹ ਨਹੀਂ ਵੀ ਜਿਹੜੇ ਬੰਦੇ ਨੇ ਕੰਮ ਨਵਾਂ ਸ਼ੁਰੂ ਕੀਤਾ ਵੀ ਹਰ ਬੰਦਾ ਉਹਦੇ ਕੋਲ ਡੰਗਰ ਲਾ। ਚਲੋ ਅਗਲਾ ਜਿਹੜਾ ਨਵਾਂ ਕੰਮ ਕਰਦਾ ਤਸੱਲੀ ਆਪਦੀ ਕਰੇ, ਕਿਸੇ ਨੂੰ ਲਾਮਾ ਦੇਣਾ ਚੰਗਾ, ਪਹਿਲਾਂ ਤਸੱਲੀ ਆਪਦੀ ਕਰੇ, ਠੀਕ ਹੈ ਕਿ ਨਹੀਂ?
ਬਿਲਕੁਲ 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 ਜੀ ਬਿਲਕੁਲ। ਸੋ।